السلام علیکم۔ امید کرنی آں تسیں سارے خیریت ਨਾਲ ਹੋਵੋ۔ پنجاب ਦੇ ਮੁੱਖ ਮੰਤਰੀ ਤੇ ਬਠਿੰਡੇ ਦੀ ਪੁਲਿਸ ਦੇ ਖਿਲਾਫ ਪੰਜਾਬ ਵਾਲੇ ਸ਼ਦੀਦ ਗੁੱਸੇ ਦੇ ਵਿੱਚ ਨਜ਼ਰ ਆਉਂਦੇ ਹੈਗੇ ਆ। ਆਖਰ ਉਹਨਾਂ ਦੇ ਗੁੱਸੇ ਦੀ ਵਜ੍ਹਾ ਕੀ ਹੈ ਕਿ ਉਹ ਆਪਣੇ ਗੁੱਸੇ ਦਾ ਇੰਨੀ ਸ਼ਿੱਦਤ ਦੇ ਨਾਲ ਇਜ਼ਹਾਰ ਕਰਨ ਡਏ ਹੈਗੇ ਆ ਮੁੱਖ ਮੰਤਰੀ ਦੇ ਖਿਲਾਫ ਤੇ ਬਠਿੰਡੇ ਦੀ ਪੁਲਿਸ ਦੇ ਖਿਲਾਫ? ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ CM Bhagwant Mann ਘੇਰ ਲਏ ਨੇ। ਗੋਨੇਆਣਾ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਤੁਸੀਂ ਵੇਖਿਆ, ਜਿਹੜਾ ਕਿ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ। ਇੱਕ ਨੌਜਵਾਨ ਦੀ CI staff Bathinda ਬੰਨੀਓਂ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ ਹੈ। ਤਾਂ ਫੇਰ ਜਿਹੜੀ ਰਫ਼ਤਾਰ ਫੜਦੇ ਪੰਜਾਬ ਦੀ, ਗੋਨੇਆਣਾ ਮੰਡੀ ਦੇ ਵਿੱਚੋਂ ਪੰਜਾਬ ਦੇ ਲੋਕ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਾ ਪਾ ਲਿਆ। ਔਰ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਗੁੱਸਾ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਔਰ ਬਹੁਤ ਵੱਡੀ ਟੱਕਰ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਲੱਗੀ ਹੈ। ਔਰ ਦੂਜੀ ਖਬਰ ਆ ਕਾਂਸਟੇਬਲ ਨੂੰ ਲੈ ਕੇ, ਜਿਹੜੀ ਅਮਨਦੀਪ ਕੌਰ ਬਠਿੰਡੇ ਵਾਲੀ ਥਾਰ ਵਾਲੀ ਫੜੀ ਜਾਂਦੀ ਹੈ, ਤਾਂ ਉਸ ਦੇ ਨਾਲ ਨਾਲ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ ਕਿ ਇੱਕ ਇੰਸਪੈਕਟਰ ਲੇਡੀ ਪੰਜਾਬ ਦੇ ਵਿੱਚੋਂ ਫਿਰ ਫੜੀ ਗਈ ਹੈ। ਔਰ ਦੋਵੇਂ ਖਬਰਾਂ ਤੁਹਾਨੂੰ ਇੱਕ ਇੱਕ ਕਰਕੇ ਮੈਂ ਦਿਖਾਊਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਗੋਨੇਆਣਾ ਮੰਡੀ ਦੇ ਲੋਕਾਂ ਦਾ ਬਹੁਤ ਵੱਡਾ ਘੇਰਾ ਪੈ ਗਿਆ ਔਰ ਦੂਜੇ ਪਾਸੇ ਕਾਂਸਟੇਬਲ ਦੀ ਜਿਹੜੀ ਭੈਣ ਹੈ, ਉਹ ਵੀ ਫੜੀ ਗਈ ਹੈ। ਦਰਅਸਲ ਦੇ ਵਿੱਚ ਰਿਸ਼ਤੇ 'ਚ ਨਹੀਂ, ਮਹਿਕਮੇ ਦੇ ਅੰਦਰ ਕੰਮ ਕਰਦੀ ਸੀ, ਇੰਸਪੈਕਟਰ ਸੀ, ਇਸ ਕਰਕੇ ਮੈਂ ਉਹਨੂੰ ਉਹਦੀ ਭੈਣ ਦਾ ਯਾਨੀ ਵਰਡ ਦਿੱਤਾ, ਇਸ ਕਰਕੇ ਕਿ ਉਹ ਵੀ ਯਾਨੀ ਇਸੇ ਦੀ ਤਰ੍ਹਾਂ ਇੱਕ ਰਿਸ਼ਵਤ ਲੈਂਦੀ ਫੜੀ ਗਈ ਹੈ, ਯਾਨੀ ਹੈ ਤਾਂ ਕ੍ਰਾਈਮ ਹੀ ਹੈ। ਪਰ ਦੂਜੇ ਪਾਸੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਫਸ ਗਏ ਨੇ, ਕਿਉਂਕਿ ਮਾਮਲਾ ਬੜਾ ਗੰਭੀਰ ਆ, ਤਿੰਨ ਮੁੱਦਿਆਂ ਨੂੰ ਲੈ ਕੇ ਫਸੇ ਨੇ। ਕਰਨਲ ਬਾਠ ਦਾ ਮੁੱਦਾ, ਕਿਉਂਕਿ ਕਰਨਲ ਬਾਠ ਨੂੰ ਵੀ ਤੁਹਾਨੂੰ ਪਤਾ ਕਿ ਜਿਹੜਾ ਕਿ ਇਨਸਾਫ ਨਹੀਂ ਮਿਲਿਆ, ਔਰ ਦੂਜੇ ਪਾਸੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ ਜਾਂਦਾ, ਫੇਕ ਨਿਕਲਦਾ, ਬਹੁਤ ਸਾਰਾ ਪੰਜਾਬ ਦੇ ਅੰਦਰ ਮਾਮਲਾ ਖੜਾ ਹੁੰਦਾ, ਫਿਰ ਚਰਚਾ ਹੁੰਦੀ ਹੈ, ਉਹਨਾਂ ਦੇ ਪਰਿਵਾਰ ਨੂੰ ਵੀ ਇਨਸਾਫ ਨਹੀਂ ਮਿਲਦਾ ਔਰ ਭਗਵੰਤ ਮਾਨ ਮੁੱਖ ਮੰਤਰੀ ਗੋਨੇਆਣਾ ਦੇ ਵਿੱਚ ਜਾ ਕੇ ਫਸ ਜਾਂਦੇ ਨੇ। ਕੱਲ੍ਹ ਦੀ ਤਰੀਕ ਦੇ ਵਿੱਚ ਤੁਹਾਨੂੰ ਪਤਾ ਕਿ ਕੱਲ੍ਹ ਦੀ ਤਰੀਕ ਦੇ ਵਿੱਚ ਗੋਨੇਆਣਾ ਪੂਰਾ ਸ਼ਹਿਰ, ਪਿੰਡ, ਯਾਨੀ ਜੋ ਵੀ ਹੈ ਉਹ ਬੰਦ ਰਿਹਾ ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦਾ ਇੰਨਾ ਗੁੱਸਾ ਭੜਕ ਗਿਆ ਕਿ ਮੁੱਖ ਮੰਤਰੀ ਘੇਰ ਲਿਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਇੰਸਪੈਕਟਰ ਦੀ ਜਿਹੜੀ ਉਹ ਫੜੀ ਗਈ ਹੈ ਲੇਡੀ, ਉਸ ਦੀ ਖਬਰ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਅਖੌਤੀ ਪੁਲਸਿਆ, ਇਹ ਦੱਸ, ਆਹ ਤੇਰੀ ਵਰਦੀਧਾਰੀ ਗੁੰਡਾਗਰਦੀ ਪੁਲਿਸ ਨੇ ਜੋ ਕੀਤੀ ਆ, ਇਹਦੇ ਬਾਰੇ ਤੇਰੀ ਜ਼ਬਾਨ ਕਿਉਂ ਨਹੀਂ ਖੁੱਲ੍ਹੀ? ਇਹ ਵੀ 70 ਸਾਲਾਂ ਦੇ ਵਿੱਚ ਪਹਿਲੀ ਵਾਰ ਆ ਕਿ ਜਿਹੜੀ ਲੋਕਾਂ ਦੀ ਆਮ ਘਰਾਂ ਦਾ ਮੁੰਡਾ, ਮਾਸਟਰ ਦਾ ਮੁੰਡਾ ਕਹਾਉਣ ਵਾਲੇ ਦੀ ਸਰਕਾਰ ਦੇ ਵਿੱਚ ਬਿਨਾਂ ਕਸੂਰੋਂ, ਬਿਨਾਂ ਕੋਈ ਕੇਸ ਦਿਓ, ਤੇਰੀ ਵਰਦੀ ਧਾਰੀ ਗੁੰਡੀ ਪੁਲਿਸ ਨੇ ਚੱਕ ਕੇ ਕਿਸੇ ਦਾ ਜਵਾਨ ਪੁੱਤ ਮਾਰਤਾ। ਥਾਣੇ 'ਚ ਲਿਖ ਕੇ ਲਾਇਆ ਹੁੰਦਾ ਵੱਡੇ ਵੱਡੇ ਬੋਰਡ, ਸਾਡੇ ਕੋਲ ਆ, ਤੁਹਾਡੀ ਜਾਨ ਮਾਲ ਦੀ ਰੱਖਿਆ ਪੁਲਿਸ ਕਰੂਗੀ। ਹੁਣ ਤਾਂ ਸਾਨੂੰ ਡਰ ਲੱਗਦਾ। ਹੁਣ ਪੁਲਿਸ ਕਹਿੰਦੀ ਆ, ਜਾਂ ਪੈਸੇ ਦਿਓ, ਨਹੀਂ ਤੁਹਾਡਾ ਪੁੱਤ ਮਾਰਾਂਗੇ। ਇਹ ਇਰਾਦਾ ਕਤਲ ਕੀਤਾ, ਇਹ ਐਵੇਂ ਨਹੀਂ ਹੋਇਆ, ਇਹ ਯੋਜਨਾਬੱਧੀ ਕਤਲ ਕੀਤੇ ਜਾ ਰਹੇ ਆ। ਅੱਜ ਪੰਜਾਬ ਨੂੰ ਪੁਲਿਸ ਰਾਜ ਦੇ ਹਵਾਲੇ ਕੀਤਾ, ਪੁਲਿਸ ਦਾ ਰਾਜ ਆ, ਗੁੰਡਿਆਂ ਦਾ ਰਾਜ ਆ। ਸਾਡਾ ਬੱਚਾ ਘਰੋਂ ਗਿਆ, ਵਾਪਸ ਮੁੜੇ ਨਾ ਮੁੜੇ, ਸਾਡੇ ਮਾਪਿਆਂ ਨੂੰ ਫਿਕਰ ਹੋ ਜਾਂਦਾ। ਕਿਉਂ? ਕਿਉਂਕਿ ਪਤਾ ਨਹੀਂ ਕਿਹੜੇ ਮੋਲ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਦੇਣ। ਨਸ਼ੇ ਦੇ ਨਾਂ ਤੇ ਲੋਕਾਂ ਦੇ ਘਰ ਢਾਏ ਜਾਂਦੇ ਆ, ਗੈਂਗਸਟਰਾਂ ਦੇ ਨਾਂ ਤੇ ਜਵਾਨ ਪੁੱਤ ਮਾਰੇ ਜਾ ਰਹੇ ਆ। ਤਾਂ ਫਿਰ ਤੁਸੀਂ ਇਹ ਦੱਸੋ ਕਿ ਯੂਪੀ ਦਾ ਤੇ ਪੰਜਾਬ ਦਾ ਫਰਕ ਕੀ ਆ? ਲੋਕੋ, ਜਿਹੜਾ ਪੁਲਿਸ ਦੇ ਜਵਾਨਾਂ ਨੂੰ ਖੂਨ ਲੱਗਿਆ, ਜੇ ਤੁਸੀਂ ਨਾ ਰੋਕਿਆ, ਐ ਨਹੀਂ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਨਰਿੰਦਰ ਦੀ ਵਾਰੀ ਆਜੂ।
ਯਾਨੀ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੀ ਬਠਿੰਡਾ ਪੁਲਿਸ ਨੂੰ ਬਹੁਤ ਜ਼ਿਆਦਾ ਯਾਨੀ ਇੱਕ ਰੱਜ ਕੇ ਲਾਹਨਤਾਂ ਪਾਈਆਂ ਜਾ ਰਹੀਆਂ ਪੰਜਾਬ ਦੇ ਲੋਕਾਂ ਬੰਨੀਓਂ, ਕਿਉਂਕਿ ਜਿਹੜਾ ਉਹ ਨੌਜਵਾਨ ਮਾਰਿਆ ਗਿਆ, ਅਧਿਆਪਕ ਸੀ ਉਹ, ਉਹਨੂੰ ਬਿਨਾਂ ਵਜ੍ਹਾ ਤੋਂ ਯਾਨੀ ਕਰੰਟ ਲਾ ਕੇ ਬਠਿੰਡੇ ਦੀ ਸੀਆਈਏ ਸਟਾਫ ਨੇ ਮਾਰ ਦਿੱਤਾ ਹੈ। ਤਾਂ ਹੁਣ ਦੱਸੋ ਕਿ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਗੱਲਾਂ ਦਾ ਜਵਾਬ ਦੇਊਗਾ ਕਿਵੇਂ? ਔਰ ਦੂਜੇ ਪਾਸੇ ਕਰਨਲ ਬਾਠ ਦੀ ਪਤਨੀ ਜੂਝਦੀ ਰਹਿੰਦੀ ਹੈ, ਬਹੁਤ ਸਾਰਾ ਸੰਘਰਸ਼ ਵੀ ਕਰਦੀ ਹੈ, ਫੌਜ ਦੇ ਵਿੱਚੋਂ ਵੀ ਬਹੁਤ ਵੱਡੇ ਵੱਡੇ ਅਧਿਕਾਰੀ ਆ ਜਾਂਦੇ ਆ ਸਾਹਮਣੇ, ਉਸ ਤੋਂ ਬਾਅਦ ਬਿਆਨ ਵੀ ਹੋ ਜਾਂਦੇ ਆ, ਬਹੁਤ ਸਾਰਾ ਯਾਨੀ ਇੱਕ ਕਲੇਸ਼ ਖੜਾ ਹੋ ਜਾਂਦਾ ਹੈ, ਉਹਨੂੰ ਵੀ ਇਨਸਾਫ ਨਹੀਂ ਮਿਲਦਾ। ਤੀਜੀ ਖਬਰ ਆ ਜਾਂਦੀ ਹੈ ਜਿਹੜਾ ਕਿ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਬਿਲਕੁਲ ਫੇਕ ਨਿਕਲ ਜਾਂਦਾ ਹੈ, ਉਹਨਾਂ ਇੰਸਪੈਕਟਰਾਂ ਦੁਆਰਾ ਕੀਤਾ ਜਾਂਦਾ ਜਿਨ੍ਹਾਂ ਨੇ ਕਰਨਲ ਬਾਠ ਨੂੰ ਕੁੱਟਿਆ ਸੀ। ਔਰ ਸਭ ਤੋਂ ਵੱਡੀ ਗੱਲ ਪੰਜਾਬ ਦੇ ਅੰਦਰ ਤਾਂ ਇਹ ਛਿੜੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੀ ਪੁਲਿਸ ਨੂੰ ਯਾਨੀ ਕਹਿੰਦੇ ਖੁੱਲ੍ਹੀ ਛੂਟ ਦੇ ਦਿੱਤੀ ਹੈ। ਤਾਂ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੇ ਘੇਰੇ ਦੇ ਵਿੱਚ ਹੈ। ਤਾਂ ਹੁਣ ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਤੁਸੀਂ ਸੁਣਨ ਜਾ ਰਹੇ ਹੋ, ਜਿਹੜਾ Bhagwant Mann ਦੇ ਸਾਹਮਣੇ ਖੜਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਸਮੇਂ ਦੇ ਵਿੱਚ ਵੋਟਾਂ ਨੇ, ਤਾਂ ਉਦੋਂ ਇਹਨਾਂ ਨੂੰ ਇਲੈਕਸ਼ਨਾਂ ਦੇ ਕਰਕੇ ਇਹਨਾਂ ਨੂੰ ਜਨਤਾ ਦੇ ਵਿੱਚ ਵਿਚਰਨਾ ਪੈਣਾ ਸੀ। ਤਾਂ ਹੁਣ ਪੰਜਾਬ ਦੇ ਲੋਕ ਇੱਕ ਮਨ ਬਣਾਈ ਬੈਠੇ ਨੇ, ਕਹਿੰਦੇ ਹੁਣ Bhagwant Mann ਨੂੰ ਵੋਟਾਂ ਤਾਂ ਛੱਡੋ, ਮੈਨੂੰ ਐਂ ਲੱਗਦਾ ਵੀ Bhagwant Mann ਨੂੰ ਵੋਟਾਂ ਦੇ ਬਦਲੇ ਕੁਝ ਹੋਰ ਦੇਣਾ ਚਾਹੁੰਦੀ ਹੈ ਜਨਤਾ। ਤਾਂ ਇਹ ਤਾਂ ਹੁਣ ਸਮਾਂ ਹੀ ਤੈਅ ਕਰੂਗੀ ਪੰਜਾਬ ਦੀ ਜਨਤਾ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਗਲੀਆਂ, ਪਿੰਡਾਂ, ਸ਼ਹਿਰਾਂ ਦੇ ਵਿੱਚ ਜਾਣਗੇ ਤਾਂ ਉਹਨਾਂ ਨੂੰ ਜਵਾਬ ਕੀ ਮਿਲਦੇ ਨੇ, ਜਾਂ ਫਿਰ ਉਹਨਾਂ ਦੇ ਐਮਐਲਏ, ਉਹਨਾਂ ਦੇ ਐਮਪੀਏ ਨੂੰ ਕੀ ਜਵਾਬ ਮਿਲਦੇ ਨੇ। ਕਿਉਂਕਿ ਪੰਜਾਬ ਦੇ ਵਿੱਚ ਆਏ ਦਿਨ ਹੀ ਇੱਕ ਐਨਕਾਊਂਟਰ ਹੋ ਜਾਂਦਾ ਔਰ ਵੱਡੇ ਪੱਧਰ ਤੇ ਯਾਨੀ ਪੰਜਾਬ ਦੀ ਜਨਤਾ ਦੇ ਨਾਲ ਬਹੁਤ ਵੱਡੇ ਪੱਧਰ ਤੇ ਖਿਲਵਾੜ ਹੋ ਰਿਹਾ।
تاں ایہدا جواب دینا مکھ منتری نوں بندا۔ تاں پنجاب دے لوکاں نے مکھ منتری گھیر لیا۔ ਇਸ ਕਰਕੇ ਪੰਜਾਬ دے مکھ منتری نوں ہن لوکاں دے وچ تاں جانا چھڈو، مکھ منتری دا اک بیان تک نہیں آؤندا کہ نوجوان منڈا ماریا گیا، سی آئی سٹاف نے ماریا کیوں آ، وجہ کی ہے، کیوں نہیں آؤندا بیان؟ معاملہ ایہہ ہے وی اپنی پنجاب دی پولیس نوں پہلاں توں ہی اک چھوٹ دئی بیٹھے آ مکھ منتری صاحب، جیہڑا کہ ہن اوہناں نوں انکار نہیں کر سکدے۔ دتی کیوں آ؟ دراصل دے وچ کہندا جنے تسیں انکاؤنٹر کرو گے، اونے ہی تہاڈیاں پوسٹاں ودھائیاں جان گیاں۔ ایہہ پنجاب دے لوکاں دے بیان نیں کہ مکھ منتری نے وڈی ہدایت دے نال IPS آفیسراں نوں وڈیاں ہدایتاں دتیاں، جیویں کہ DI بن چکے ساڈے پٹیالہ دے نانک سنگھ SSP، اوہ کیوں بنے نیں؟ دراصل دے وچ جسپریت سنگھ دا انکاؤنٹر کیتا، اس توں بعد اوہناں دیاں پوسٹاں ودھائیاں جاندیاں، 10-10 لکھ روپیہ انعام وی دتا جاندا۔ تاں اسے پیسے دے نشے دے وچ کرنل باٹھ دی کٹ مار ہوندی ہے، اوہدے بیٹے دی ہوندی ہے، تاں فیر فੌج تک وی گل پہنچدی ہے، پر معاملہ ہلے تک وی لٹک رہیا، کیونکہ ਪੰਜਾਬ ਦੇ ਮੁੱਖ ਮੰਤਰੀ نے اوہناں دی پتنی دے نال میٹنگ کر کے اوہناں نوں بھروسہ دتا سی۔ کہندے اسیں تہانوں 6 وجے تک the time رکھ دتا سی، جیہڑا کہ میں کئی ویڈیو دے وچ ذکر کیتا کہ مکھ منتری نے 6 وجے دے ٹائم دیاں وی دھجیاں اڈا دتیاں سی۔ تاں ٹھیک آ ਪੰਜਾਬ والیو، جنے بھین بھرا تسیں ਇਸ ਵੀਡੀਓ دے حق وچ ہو کہ ਨਰਿੰਦਰਦੀਪ ਦੇ ਨਾਲ ਇਨਸਾਫ ਨਹੀਂ ਹੋਇਆ، غلط ہویا، تاں ویڈیو نوں میرا ویر شیئر ضرور کرنی، اور جنے وی بھین بھرا نویں چینل تے آ، سبسکرائب ضرور کر لو تاں کہ آؤن والا نوٹیفکیشن تہاڈے تک پہنچے۔ بیل دی گھنٹی نوں آل تے ضرور کر لینا جی۔ دھنواد۔
نریندردیپ سنگھ دے قتل توں بعد، جیہڑا کہ بے گناہ کیتا ہے پولیس نے، پنجاب دے لوک جیہڑے ہے اوہناں دے وچ شدید غصہ پایا جا رہیا ہیگا وے CM Bhagwant Mann دے خلاف تے بٹھنڈے دی پولیس دے خلاف، کیونکہ اس توں پہلے وی دو چار وڈے معاملات جیہڑے ہے ہجے چلن ڈئے ہیگے آ، جیہدے وچ امندیپ کور دا معاملہ ہے، جیہڑی کہ چٹے دا کاروبار کردی سیگی اور تھار دے وچ پھڑی گئی۔ ہن اک ہور خبر آ رہی ہے کہ اک ہور لیڈی کانسٹیبل جیہڑی کہ اسے طرح رشوت لیندی سیگی، ملوث سیگی، اوہ سامنے آئی ہیگی ہے۔ فیر جسپریت سنگھ دا معاملہ تہاڈے سامنے ہے، جیہدا فیک انکاؤنٹر کیتا، جیہنوں ہجے تک انصاف نہیں مل سکیا۔ کرنل باٹھ دی پتنی جیہڑی ہے، اوہ تھاں تھاں ਤੇ جا کے انصاف منگن ڈئی ہے، لیکن ہجے تک انصاف ملدا نظر نہیں آؤن ڈیا۔ ہجے ایہہ معاملے سلجھے نہیں سیگے کہ نریندردیپ دا جیہڑا وے اوہ قتل سامنے آ گیا اور جس بے دردی دے نال اوہنوں قتل کیتا گیا ہیگا وے، سن کے ہر بندے دیاں اکھاں چ آنسو آ جاندے ہیگے آ۔ اس لئی تے پنجاب والیاں دے خلاف، پنجاب والیاں دے وچ شدید غصہ پایا جان ڈیا ہیگا وا۔ تسیں ویڈیو دے وچ وی سنیا کہ کس طرح اوہ کہہ رہے سیگے ਕਿ جیہڑے ਗੈਂਗਸਟਰ ਹੈ ਉਹ ਤੁਸੀਂ ਜਨਮ ਦਿੱਤੇ ਹੈਗੇ ਆ, ਚਿੱਟੇ ਦਾ ਧੰਦਾ ਤੁਸੀਂ ਕਰਦੇ, ਲੇਕਿਨ ਮਾੜੇ ਲੋਕਾਂ ਦੇ ਉੱਤੇ ਐਕਸ਼ਨ ਕਰਦੇ। ਜਿਹੜੇ ਤਗੜੇ ਵੱਡੇ ਵੱਡੇ ਮਗਰਮੱਛ ਹੈ, ਉਹਨਾਂ ਨੂੰ ਨਹੀਂ ਫੜਿਆ ਜਾਂਦਾ, ਉਹਨਾਂ ਤੇ ਹੱਥ ਨਹੀਂ ਪਾਇਆ ਜਾਂਦਾ। ਜਿੰਨਾ ਚਿਰ ਉਹਨਾਂ ਨੂੰ ਨਹੀਂ ਫੜਿਆ ਜਾਏਗਾ, ਇਹ ਕ੍ਰਾਈਮ ਇਸ ਤਰ੍ਹਾਂ ਚੱਲਦੇ ਰਹਿਣਗੇ। ਔਰ ਪੰਜਾਬ ਪੁਲਿਸ ਜਿਹੜਾ ਕਿ ਲੋਕਾਂ ਨੂੰ ਤਹੱਫ਼ੁਜ਼ ਦਿੰਦੀ ਹੈਗੀ ਹੈ, ਜਿਹਦਾ ਕੰਮ ਲੋਕਾਂ ਦੀ ਜਾਨੋ ਮਾਲ ਦੀ ਹਿਫਾਜ਼ਤ ਕਰਨਾ ਹੈ, ਉਹੀ ਲੋਕਾਂ ਦੀ ਜਾਨ ਲਈ ਜਾਂਦੇ ਹੈਗੇ ਆ, ਅਗਰ ਤੁਸੀਂ ਪੈਸੇ ਨਹੀਂ ਇਹ ਦਿੰਦੇ ਉਹਨਾਂ ਨੂੰ। ਬਾਕੀ ਵੀਰੋ, ਤੁਸੀਂ ਕੀ ਕਹਿੰਦੇ ਜੀ ਇਸ ਵੀਡੀਓ ਬਾਰੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।